ਇੱਕ ਗੱਲ ਨੂੰ ਸਮਝੋ ਜਿਹੜਾ ਸਿੱਖਾਂ ਦੀ ਗੱਲ ਕਰਦੇ ਹੋਂ ਤੁਸੀਂ ਸਿੱਖੋ ਮੈਨੂੰ ਤਾਂ ਇਹ ਨਹੀਂ ਮੈਨੂੰ ਸ਼ਰਮ ਆਉਂਦੀ ਹੈ ਤੁਸੀਂ ਪੰਜਾਬ ਦੇ ਵਿੱਚ ਪਹਿਲਾਂ ਭਿੰਡਰਾਂ ਵਾਲਿਆਂ ਨੂੰ ਸਾਰਾ ਪਲੈਨਿੰਗ ਗਮਰਾਹ ਕਰਕੇ ਤੁਸੀਂ ਉਹਨਾਂ ਨੂੰ ਉਰੇ ਲੈ ਜਾਂਦੇ ਓਦੋਂ ਬਾਅਦ ਤੁਸੀਂ ਉਹਨਾਂ ਨਾਲ ਧੋਖਾ ਦੇ ਕੇ ਭਿੰਡਰਾਂ ਵਾਲਿਆਂ ਨੂੰ ਉਹਨਾਂ ਨੂੰ ਤੁਸੀਂ ਅੰਦਰ ਗੁਰਦੁਆਰਾ ਸਾਹਿਬ ਤੇ ਇਹ ਕਿਹਦਾ ਕੰਮ ਸੀ ਗਾਂਧੀ ਪਰਿਵਾਰ ਦਾ ਨਹੀਂਗਾ ਇੰਦਰਾ ਗਾਂਧੀ ਰਸ਼ੀਬ ਗਾਂਧੀ ਇਹ ਸੋਨੀਆ ਗਾਂਧੀ ਕੀ ਦਾ ਕੀ ਦਾ ਕੰਮ ਜੀ ਤੁਸੀਂ ਉਹ ਸਿੱਖਾਂ ਨੂੰ ਉਹ ਮੈਜ ਗਿਆਦ ਵੀ ਕਰਾਉਣਾ ਚਾਹੁੰਦਾ ਭੁੱਲ ਜਾਂਦੇ ਆਂ ਕਈ ਵਾਰ ਇਹ ਕੱਲੇ ਕੱਲੇ ਨੂੰ ਜਿਹਨੂੰ ਕਹਿੰਦੇ ਕੋ-ਕੋ ਕੇ ਸਿੱਖਾਂ ਨੂੰ 80 ਤੋਂ ਪਹਿਲਾਂ ਦੇ ਮਗਰ ਪਏ ਹੋਏ ਆ ਸਾਰਾ ਪੰਜਾਬ ਦਾ ਕਿਹਨੇ ਕਿਹਨੇ ਪੰਜਾਬ ਨੂੰ ਬਰਬਾਦ ਕੀਤਾ ਕਿਹਨੇ ਪੰਜਾਬ ਨੂੰ ਵੰਡੇਆ ਕਿਹਨੇ ਪੰਜਾਬਾ ਦੇ ਪਾਣੀ ਨੂੰ ਵੰਡੇਆ ਕਿਹਨੇ ਅੱਜ ਤੱਕ ਰਾਜਧਾਨੀ ਨਹੀਂ ਲੈਣ ਦਿੱਤੀ ਜਵਾਬ ਹੈ ਤੁਹਾਡੇ ਕੋਲ ਅੱਜ ਤੱਕ ਚੰਡੀਗੜ੍ਹ ਕਿਉਂ ਨਹੀਂ ਗਿਆ ਸਾਡੇ ਕੋਲ ਨੰਦਪੁਰ ਸਾਹਿਬ ਮਤਾਸੀ ਕਿਹਨੇ ਕੀ ਵਾਅਦੇ ਕਰਕੇ ਤੁਸੀਂ ਇਕੱਲੇ ਇਕੱਲੇ ਕਾਂਗਰਸੀ ਨੇ ਇੱਕ ਕੰਡੇ ਬੀਜੇ ਹੋਇਆ ਪੰਜਾਬ ਦੇ ਲਈ ਫਿਰ ਉਦੋਂ ਬਾਅਦ ਤੁਸੀਂ ਗੁਰਦੁਆਰੇ 'ਚ ਤੁਸੀਂ ਰੱਜੇ ਨਹੀਂ ਤੁਸੀਂ ਰੱਜੇ ਨਹੀਂ ਗੁਰਦੁਆਰੇ 'ਚ ਤੋਪਾਂ ਮਾਰ ਕੇ ਗੋਲੀਆਂ ਮਾਰ ਕੇ ਲੋਕ ਉੱਥੇ ਸ਼ਰਧਾ ਨਾਲ ਗਏ ਹੋਏ ਖੂਨਾਂ ਨਾਲ ਤੁਸੀਂ ਬਹਾਤੇ ਅਜਿਹੜੀਆਂ ਪ੍ਰਕਰਮਾਂ ਤੇ ਖੂਨ ਖੂਨ ਉੱਥੇ ਲੋਥੜੇ ਪਏ ਸੀ ਲੋਕਾਂ ਦੇ ਬੱਚਿਆਂ ਦੇ ਮਾਮਾਂ ਦੇ ਉਹ ਤੁਸੀਂ ਗਨਾਹਗਾਰ ਹੋ ਉਸ ਚੀਜ਼ ਦੇ ਉਦੋਂ ਬਾਅਦ ਤੁਸੀਂ ਇੱਕੋਂ ਵੀ ਬੜਾ ਡਰਾਕਟ ਲਿਗਦਾ ਤੇ ਧਰਤੀ ਕੰਬਦੀ ਆ ਚੁਣ ਚੁਣ ਤੁਸੀਂ ਸਿੱਖ ਮਰਵਾਏ ਚੁਣ ਚੁਣ ਕੇ ਤੁਸੀਂ ਕਾਂਗਰਸੀਆਂ ਨੇ ਅੱਜ ਅੱਜ ਤਾਂ ਹੁਣ ਸਾਬਤ ਹੀ ਹੋ ਗਿਆ ਹੁਣ ਤਾਂ ਸੱਜਨ ਕੁਮਾਰ ਪਹਿਲਾਂ ਤਾਂ ਸੀ ਆ ਟਾਈਟਲ ਹੁਣ ਹੋ ਗਿਆ ਹੁਣ ਤਾਂ ਕੋਟ ਨੇ ਵੀ ਕਰਤਾ ਤੁਸੀਂ ਕੱਲੇ ਕੱਲੇ ਸਿੱਖ ਦੀ ਤੁਸੀਂ ਕਹਿੰਦੇ ਪੱਗ ਨੂੰ ਖਤਰਾ ਤੁਸੀਂ ਕੱਲੇ ਕੱਲੇ ਸਿੱਖ ਦੀ ਪੱਗ ਲਾਈ ਕੱਲੇ ਕੱਲੇ ਸਿੱਖ ਨੂੰ ਮੈਂ ਕਹਿੰਨਾ ਉਹਦੇ ਟਾਇਰ ਪਾ ਕੇ ਗੱਲ ਤੁਸੀਂ ਕਾਂਗਰਸੀਆਂ ਨੇ ਉਦੋਂ ਬਾਅਦ ਪੰਜਾਬ ਚ ਜਿਹੜੀ ਮੇਰੇ ਚਾਚਾ ਦਾਦਾ ਜੀ ਨੂੰ ਮੇਰੀ ਆਪਣੀ ਸ਼ਹਾਦਤ ਦੇਣੀ ਪਈ ਉਹ ਉਹ ਕਾਰਨ ਕੀ ਸੀ ਪੰਜਾਬ ਚ ਅੱਤਵਾਦ ਆਉਣਾ ਚਾਹੇ ਸਾਡੇ ਅੱਤਵਾਦ ਅ ਟੈਰਰਿਸ ਜਿਹਨਾਂ ਨੂੰ ਕਿਹਾ ਜਾਂਦਾ ਉਹ ਮਰੇ ਚਾਹੇ ਸਾਡੇ ਪੰਜਾਬ ਪੁਲਿਸ ਵਾਲੇ ਮਰੇ ਚਾਹੇ ਸਾਡੇ Hindu 35000 ਭਰਾ ਮਰੇ ਥੋੜੇ ਕਾਂਗਰਸ ਦੇ ਕੰਡੇ ਬੀਜੇ ਹੋਏ ਗਾਂਧੀ ਪਰਿਵਾਰ ਦੇ ਸਾਰੇ ਹਿੰਦੂਆਂ ਨੂੰ ਪਲਾਇਨ ਕਰਨਾ ਪਿਆ ਪੰਜਾਬ ਚ ਉਹਨਾਂ ਨੂੰ ਪੁੱਛੋ ਜਿਹੜੇ ਉਸ ਵੇਲੇ ਪਲਾਇਨ ਕਰਕੇ ਬਾਕੀ ਸਟੇਟਾਂ ਚ ਗਏ ਉਹਨਾਂ ਨੂੰ ਹਿੰਦੂਆਂ ਨੂੰ ਛੱਡਣਾ ਪਿਆ ਪੰਜਾਬ ਤੇ ਬਾਕੀ ਸਾਰਾ ਦੇਸ਼ ਦੇ ਵਿੱਚ ਉਹ ਸਿੱਖਾਂ ਨੂੰ ਸਾਰੇ ਸ਼ਹਿਰ ਛੱਡਣੇ ਪਏ ਸਭ ਕਾਰੋਬਾਰ ਛੱਡਣੇ ਪਏ ਉਹ ਆ ਕੇ ਅਜ 83 ਵਾਲੇ ਦੰਗੇ ਹਾਲੇ ਪੰਜਾਬ 'ਚ ਬੈਠੇ ਆ ਤੁਸੀਂ ਤਾਂ ਉਥੇ ਪੁਥਲ ਮਚਾਤਾ ਸਾਰਾ ਤੇ ਜਿਹੜਾ ਪੰਜਾਬ 'ਚ ਵੀ 35000 ਲੋਕ ਸ਼ਹੀਦ ਹੋਏ ਉਹ ਕਿਹਦੇ ਕਰਕੇ ਹੋਏ ਕਿਉਂਕਿ ਗਾਂਧੀ ਫੈਮਿਲੀ ਨੇ ਇੱਕ ਐਸੀ ਅੱਗ ਲਾਈ ਜਿਹਦੇ ਕਰਕੇ ਉਹ ਤਾਂ ਪੰਜਾਬ 'ਚ ਬੁਝਾਉਣ ਲਈ ਉਹ ਅੱਗ ਬੁਝਾਉਣ ਲਈ 35000 ਲੋਕ ਸ਼ਹੀਦ ਹੋ ਗਏ ਤੁਸੀਂ ਗੱਲਾਂ ਕਰੋਗੇ ਤੁਸੀਂ ਪੰਜਾਬ ਨੂੰ ਬਰਬਾਦ ਕਰਨ ਲਈ ਅੱਜ ਪੰਜਾਬ ਕਰਜੇ ਚ ਕਿਉਂ ਆ? ਅੱਜ ਪੰਜਾਬ ਮਜ਼ਾਕ ੜਾਉਂਦੇ ਆ ਸਾਰੇ ਵੀ ਅੱਜ ਪੰਜਾਬ ਨੂੰ ਕੀ ਹੋ ਗਿਆ? ਇਹ ਕੰਡੇ ਕਾਂਗਰਸ ਨੇ ਬੀਜੇ ਹੋਏ ਆ। ਇਹ ਕੰਡੇ ਥੋੜੇ ਬੀਜੇ ਹੋਏ ਆ। ਇਹ ਗਾਂਧੀ ਪਰਿਵਾਰ ਦੇ ਵੀ ਜਿਹੜਾ-ਜਿਹੜਾ ਰਾਹੁਲ ਗਾਂਧੀ ਨੂੰ ਤੁਸੀਂ ਕਹਿੰਦੇ ਹੋ ਨਾ ਮੈਂ ਕਿਉਂ ਕਿਉਂ ਨਾ ਕਹੀਏ। ਕੱਲਾ-ਕੱਲਾ ਪੰਜਾਬ ਅੱਜ ਬਰਬਾਦ ਸਭ ਤੋਂ ਵਧੀਆ ਸੂਬਾ ਹੋਵੇ ਪੰਜਾਬ। ਤੁਸੀਂ 60 ਸਾਲ ਤੁਹਾਡਾ ਰਾਜ ਸੀ। ਤੁਸੀਂ ਪੰਜਾਬ ਸੈਂਟਰ ਚ ਬਹਿ ਕੇ ਪੰਜਾਬ ਨੂੰ ਤਬਾਹ ਕੀਤਾ ਤੁਸੀਂ ਇੱਕ ਇੱਕ ਉਹਨੂੰ ਆਪਣੇ ਵੋਟ ਲੈਣ ਨਾਲ ਵੀ ਮinority ਦੇ ਉੱਤੇ ਕਿਵੇਂ ਖੇਡ ਕੇ ਤੁਸੀਂ ਵੋਟ ਲਈਏ ਤੁਸੀਂ ਉਹ ਵੋਟ ਲਈ ਹੈ ਉਸ ਜਿਵੇਂ ਤੁਸੀਂ ਹਿੰਦੂਆਂ ਨੂੰ ਮਰਾਇਆ ਹਿੰਦੂਆਂ ਦੇ ਪਰਿਵਾਰਾਂ ਨੂੰ ਮਰਾਇਆ ਟੈਰਰਿਸਟ ਬਣਾ ਕੇ ਤੁਸੀਂ ਸਿੱਖਾਂ ਨੂੰ ਮਰਾਇਆ ਇੱਦਾਂ ਸ਼ਾਂਤੀ ਕਰਨੀ ਪਈ ਪੰਜਾਬ ਦੇ ਜਿਹੜੇ ਸਰਕਾਰ ਆਈ ਉਹਨੂੰ ਥੋੜੇ ਕੰਡੇ ਬੀਜੇ ਹੋਏ ਜੀ ਤੁਸੀਂ ਪੰਜਾਬ ਨੂੰ ਬਾੜਿਆ 84 ਤੇ ਉਸ ਤੋਂ ਬਾਅਦ ਬਲੂ ਸਟਾਰ ਤੇ ਉਸ ਤੋਂ ਬਾਅਦ ਇੰਦਰਾ ਗਾਂਧੀ ਦਾ ਤੇ ਜਦੋਂ ਅਸੈਸੀਨੇਸ਼ਨ ਹੋਇਆ ਉਦੋਂ ਮਤ ਸਾਰਾ ਸੇਕ ਤਾਂ ਪੰਜਾਬ ਨੂੰ ਲੱਗਿਆ ਭਾਈ ਸਾਹਿਬ ਕਿੱਥੇ ਤੁਸੀਂ ਜਵਾਬ ਦੇ ਸਕਦੇ ਹੋ ਕੋਈ ਗੱਲ ਨਹੀਂ ਇਕੱਲੇ ਇਕੱਲੇ ਜਾ ਕੇ ਪਿੰਡ ਪਿੰਡ ਇਹ ਸਿੱਖਾਂ ਨੂੰ ਦੁਆਰਾ ਜਾ ਕੇ ਪੰਜਾਬੀਆਂ ਨੂੰ ਵੀ ਤੁਸੀਂ ਦੇਖੋ ਜੀ ਅੱਜ ਅੱਜ ਪੰਜਾਬ ਨਸ਼ੇ ਦੀ ਭੇਟ ਚੜੇ ਅੱਜ ਪੰਜਾਬ ਕਰਜ਼ੇ 'ਚ ਅੱਜ ਪੰਜਾਬ 'ਚ ਬੇਰੋਜ਼ਗਾਰੀ ਹੈ ਇਹ ਗਾਂਧੀ ਫੈਮਲੀ ਹੈ ਕਾਂਗਰਸ ਆ ਜੀ ਨੇ ਸਭ ਕੁਝ ਕੀਤਾ ਕਿ ਤੁਸੀਂ ਉਹ ਸਭ ਕੇ ਇਕੱਲੇ ਇਕੱਲੇ ਪਿੰਡ ਜਾ ਕੇ ਦੱਸਾਂਗੇ ਇਕੱਲੇ ਇਕੱਲੇ ਸਿੱਖ ਨੂੰ ਪੰਜਾਬੀ ਨੂੰ ਹਿੰਦੂ ਨੂੰ ਗੁਰਦੁਆਰੇ ਜਾ ਜਾ ਦੱਸਾਂਗੇ ਕਈ ਵਾਰ ਜਵਾਰਾ ਯਾਦ ਕਰਨੀਆਂ ਬੰਦ ਪੈਂਦੀਆਂ ਗੱਲਾਂ ਤੁਸੀਂ ਰਾਜਪਾਕ ਕਰਨੋਂਗੇ ਸਾਰਿਆਂ ਦੇ ਇਹ ਖੂਨ ਦੇ ਛਿੱਟੇ ਥੋੜੇ ਤੇ ਨੇ ਹੋਰ ਜੇ ਬੋਲੋਗੇ ਹੋਰ ਦੱਸ ਦੂੰਗਾ ਸਾਰੀ ਤੁਹਾਡੀਆਂ ਗਰਦੂਤਾ ਕੀ ਨੇ ਕੀ ਤੁਸੀਂ ਕਰਦੇ ਰਹੇ ਹੋ ਅੱਜ ਵੀ ਮੈਂ ਕਹਨਾ ਰਾਹੁਲ ਗਾਂਧੀ ਨੇ ਬਿਲਕੁਲ ਦੁਬਾਰਾ ਆਪਣੀ ਦਾਦੀ ਇੰਦਰਾ ਗਾਂਧੀ ਜੀ ਆਪਣੇ ਫਾਦਰ ਤਰਜੀਵ ਗਾਂਧੀ ਵਾਲਾ ਕੰਮ ਦੁਬਾਰਾ ਸਿੱਖਾਂ ਨੂੰ ਜਿਵੇਂ ਵਰਤਕੇ ਸਿੱਖਾਂ ਨੂੰ ਸ਼ਹੀਦ ਕਰਵਾਇਆ ਸ਼ਹੀਦ ਪੰਜਾਬ ਨੂੰ ਤਬਾਹ ਕੀਤਾ ਦੁਬਾਰਾ ਉਹੀ ਚਿੰਗਾਰੀ ਰਾਹੁਲ ਗਾਂਧੀ ਨੇ ਅਮਰੀਕਾ ਚ ਸਿੱਖਾਂ ਨੂੰ ਲਾਉਣ ਦੀ ਕੋਸ਼ਿਸ਼ ਕੀਤੀ ਆ ਦੇਸ਼ ਦੇ ਵਿੱਚ ਵੀ ਡੀਸਟੈਬਲਾਈਜ਼ ਹੋ ਜਾਣ ਸਿੱਖ ਬੇਚੈਨ ਹੋ ਜਾਣ ਸਿੱਖ ਸਿੱਖਾਂ ਨੂੰ ਦੁਸ਼ਮਣ ਬਣਾ ਦिए ਦੇਸ਼ ਦਾ ਉਹ ਕੋਸ਼ਿਸ਼ ਰਾਹੁਲ ਗਾਂਧੀ ਨੇ ਕੀਤੀ ਇੱਕ ਗੱਲ ਨੂੰ ਸਮਝੋ ਜਿਹੜਾ ਸਿੱਖਾਂ ਦੀ ਗੱਲ ਕਰਦੇ ਹੋ ਤੁਸੀਂ ਸਿੱਖੋਂ ਮੈਨੂੰ ਤਾਂ ਇਹ ਨਹੀਂ ਮੈਨੂੰ ਸ਼ਰਮ ਆਉਂਦੀ ਹੈ ਤੁਸੀਂ ਪੰਜਾਬ ਦੇ ਵਿੱਚ ਪਹਿਲਾਂ ਭਿੰਡਰਾਂ ਵਾਲਿਆਂ ਨੂੰ ਸਾਰਾ ਪਲੈਨਿੰਗ ਗਮਰਾਹ ਕਰਕੇ ਤੁਸੀਂ ਉਹਨਾਂ ਨੂੰ ਉਰੇ ਲੈ ਜਾਂਦੇ ਓਦੋਂ ਬਾਅਦ ਤੁਸੀਂ ਉਹਨਾਂ ਨਾਲ ਧੋਖਾ ਦੇ ਕੇ ਭਿੰਡਰਾਂ ਵਾਲਿਆਂ ਨੂੰ ਉਹਨਾਂ ਨੂੰ ਤੁਸੀਂ ਅੰਦਰ ਗੁਰਦੁਆਰਾ ਸਾਹਿਬ ਤੇ ਇਹ ਕਿਹਦਾ ਕੰਮ ਸੀ ਗਾਂਧੀ ਪਰਿਵਾਰ ਦਾ ਨਹੀਂਗਾ 인ਦਰਾ ਗਾਂਧੀ, ਰਸ਼ੀਬ ਗਾਂਧੀ, ਇਹ ਸੋਨੀਆ ਗਾਂਧੀ ਇਹ ਕਿਹਦਾ ਕਿਹਦਾ ਕੰਮ ਜੀ ਤੁਸੀਂ ਉਹ ਸਿੱਖਾਂ ਨੂੰ ਉਹ ਮੈਂ ਜੋ ਯਾਦ ਵੀ ਕਰਾਉਣਾ ਚਾਹੁੰਦਾ ਭੁੱਲ ਜਾਂਦੇ ਆਂ ਕਈ ਵਾਰ ਇਹ ਕੱਲੇ ਕੱਲੇ ਨੂੰ ਜਿਹਨੂੰ ਕਹਿੰਦੇ ਕੋ-ਕੋ ਕੇ ਸਿੱਖਾਂ ਨੂੰ 80 ਤੋਂ ਪਹਿਲਾਂ ਦੇ ਮਗਰ ਪਏ ਹੋਏ ਆ ਸਾਰਾ ਪੰਜਾਬ ਦਾ ਕਿਹਨੇ ਕਿਹਨੇ ਪੰਜਾਬ ਨੂੰ ਬਰਬਾਦ ਕੀਤਾ ਕਿਹਨੇ ਪੰਜਾਬ ਨੂੰ ਬੰਡੇਆ ਕਿਹਨੇ ਪੰਜਾਬਾ ਦੇ ਪਾਣੀ ਨੂੰ ਬੰਡੇਆ ਕਿਹਨੇ ਅੱਜ ਤੱਕ ਰਾਜਧਾਨੀ ਨਹੀਂ ਲੈਣ ਦਿੱਤੀ ਜਵਾਬ ਹੈ ਤੁਹਾਡੇ ਕੋਲ ਅੱਜ ਤੱਕ ਚੰਡੀਗੜ੍ਹ ਕਿਉਂ ਨਹੀਂ ਗਿਆ ਸਾਡੇ ਕੋਲ ਨੰਦਪੁਰ ਸਾਹਿਬ ਮਤਾਂ ਸੀ ਕਿਨੇ ਕੀ ਵਾਅਦੇ ਕਰਕੇ ਤੁਸੀਂ ਕੱਲੇ ਕੱਲੇ ਕਾਂਗਰਸੀ ਨੇ ਇੱਕ ਕੰਡੇ ਬੀਜੇ ਹੋਇਆ ਪੰਜਾਬ ਦੇ ਲਈ ਫਿਰ ਉਸ ਤੋਂ ਬਾਅਦ ਤੁਸੀਂ ਗੁਰਦੁਆਰੇ 'ਚ ਤੁਸੀਂ ਰੱਜੇ ਨਹੀਂ ਤੁਸੀਂ ਰੱਜੇ ਨਹੀਂ ਗੁਰਦੁਆਰੇ 'ਚ ਤੋਪਾਂ ਮਾਰ ਕੇ ਗੋਲੀਆਂ ਮਾਰ ਕੇ ਲੋਕ ਉੱਥੇ ਸ਼ਰਧਾ ਨਾਲ ਗਏ ਹੋਏ ਖੂਨ ਨਾ ਤੁਸੀਂ ਬਹਾਤੇ ਅਜਿਹੜੀਆਂ ਪ੍ਰਕਰਮਾਂ ਤੇ ਖੂਨ ਖੂਨ ਉੱਥੇ ਲੋਥੜੇ ਪਏ ਸੀ ਲੋਕਾਂ ਦੇ ਬੱਚਿਆਂ ਦੇ ਮਾਮਾਂ ਦੇ ਉਹ ਤੁਸੀਂ ਗਨਾਹਗਾਰ ਹੋ ਉਸ ਚੀਜ਼ ਦੇ ਉਸ ਤੋਂ ਬਾਅਦ ਤੁਸੀਂ ਇੱਕੋਂ ਵੀ ਬੜਾ ਅਦ੍ਰਕਤ ਲਿਖਦਾ ਤੇ ਧਰਤੀ ਕੰਬਦੀ ਆ ਚੁਣ ਚੁਣ ਤੁਸੀਂ ਸਿੱਖ ਮਰਵਾਏ ਚੁਣ ਚੁਣ ਕੇ ਤੁਸੀਂ ਕਾਂਗਰਸੀਆਂ ਨੇ ਅੱਜ ਅੱਜ ਤਾਂ ਹੁਣ ਸਾਬਤ ਹੀ ਹੋ ਗਿਆ ਹੁਣ ਤਾਂ ਸੱਜਨ ਕੁਮਾਰ ਪਹਿਲਾਂ ਫਸਿਆ ਟਾਈਟਲ ਹੁਣ ਹੋ ਗਿਆ ਹੁਣ ਤਾਂ ਕੋਟ ਨੇ ਵੀ ਕਰਤਾ ਤੁਸੀਂ ਕੱਲੇ ਕੱਲੇ ਸਿੱਖ ਦੀ ਤੁਸੀਂ ਕਹਿੰਦੇ ਪੱਗ ਨੂੰ ਖਤਰਾ ਤੁਸੀਂ ਕੱਲੇ ਕੱਲੇ ਸਿੱਖ ਦੀ ਪੱਗ ਲਾਈ ਕੱਲੇ ਕੱਲੇ ਸਿੱਖ ਨੂੰ ਮੈਂ ਕਹਿੰਨਾ ਉਹਦੇ ਟਾਇਰ ਪਾ ਕੇ ਗੱਲ ਤੁਸੀਂ ਕਾਂਗਰਸੀਆਂ ਨੇ ਉਹਦੋਂ ਬਾਅਦ ਪੰਜਾਬ ਚ ਜਿਹੜੀ ਮੇਰੇ ਚਾਚਾ ਦਾਦਾ ਜੀ ਨੂੰ ਮੇਰੀ ਆਪਣੀ ਸ਼ਹਾਦਤ ਦੇਣੀ ਪਈ ਉਹ ਉਹ ਕਾਰਨ ਕੀ ਸੀ ਪੰਜਾਬ ਚ ਅੱਤਵਾਦ ਆਉਣਾ ਚਾਹੇ ਸਾਡੇ ਅੱਤਵਾਦ ਅ ਟੈਰਰਿਸ ਜਿਹਨਾਂ ਨੂੰ ਕਿਹਾ ਜਾਂਦਾ ਉਹ ਮਰੇ ਚਾਹੇ ਸਾਡੇ ਪੰਜਾਬ ਪੁਲਿਸ ਵਾਲੇ ਮਰੇ ਚਾਹੇ ਸਾਡੇ ਹਿੰਦੂ 35000 ਭਰਾ ਮਰੇ ਥੋੜੇ ਕਾਂਗਰਸ ਦੇ ਕੰਡੇ ਬੀਜੇ ਹੋਏ ਗਾਂਧੀ ਪਰਿਵਾਰ ਦੇ ਸਾਰੇ ਹਿੰਦੂਆਂ ਨੂੰ ਪੁਲਾਇਨ ਕਰਨਾ ਪਿਆ ਪੰਜਾਬ ਚ ਉਹਨਾਂ ਨੂੰ ਪੁੱਛੋ ਜਿਹੜੇ ਉਸ ਵੇਲੇ ਪੁਲਾਇਨ ਕਰਕੇ ਬਾਕੀ ਸਟੇਟਾਂ ਚ ਗਏ ਉਹਨਾਂ ਨੂੰ ਹਿੰਦੂਆਂ ਨੂੰ ਛੱਡਣਾ ਪਿਆ ਪੰਜਾਬ ਤੇ ਬਾਕੀ ਸਾਰਾ ਦੇਸ਼ ਦੇ ਵਿੱਚੋਂ ਸਿੱਖਾਂ ਨੂੰ ਸਾਰੇ ਸ਼ਹਿਰ ਛੱਡਣੇ ਪਏ ਸਭ ਕਾਰੋਬਾਰ ਛੱਡਣੇ ਪਏ ਉਹ ਆਂ ਕਿ 83 ਵਾਲੇ ਦੰਗੇ ਵਾਲੇ ਪੰਜਾਬ 'ਚ ਬੈਠੇ ਤੁਸੀਂ ਤਾਂ ਉਥੇ ਪੁਥਲ ਮਚਾਤਾ ਸਾਰਾ ਤੇ ਜਿਹੜਾ ਪੰਜਾਬ 'ਚ ਵੀ 35000 ਲੋਕ ਸ਼ਹੀਦ ਹੋਏ ਉਹ ਕਿਹਦੇ ਕਰਕੇ ਹੋਏ ਕਿਉਂਕਿ ਗਾਂਧੀ ਫੈਮਿਲੀ ਨੇ ਇੱਕ ਐਸੀ ਅੱਗ ਲਾਈ ਜਿਹਦੇ ਕਰਕੇ ਉਹ ਤੋਂ ਪੰਜਾਬ 'ਚ ਬੁਝਾਉਣ ਲਈ ਉਹ ਅੱਗ ਬੁਝਾਉਣ ਲਈ 35000 ਲੋਕ ਸ਼ਹੀਦ ਹੋ ਗਏ ਤੁਸੀਂ ਗੱਲਾਂ ਕਰੋਗੇ ਤੁਸੀਂ ਪੰਜਾਬ ਨੂੰ ਬਰਬਾਦ ਕਰ ਲਿਆ ਅੱਜ ਪੰਜਾਬ ਕਰਜੇ ਚ ਕਿਉਂ ਆ ਅੱਜ ਪੰਜਾਬ ਮਜ਼ਾਕ ਪੜਾਉਂਦੇ ਆ ਸਾਰੇ ਵੀ ਅੱਜ ਪੰਜਾਬ ਨੂੰ ਕੀ ਹੋ ਗਿਆ ਇਹ ਕੰਡੇ ਕਾਂਗਰਸ ਨੇ ਬੀਜੇ ਹੋਏ ਆ ਇਹ ਕੰਡੇ ਥੋੜੇ ਬੀਜੇ ਹੋਏ ਆ ਇਹ ਗਾਂਧੀ ਪਰਿਵਾਰ ਦੇ ਵੀ ਜਿਹੜਾ ਰਾਹੁਲ ਗਾਂਧੀ ਨੂੰ ਤੁਸੀਂ ਕਹਿੰਦੇ ਹੋ ਨਾ ਮੈਂ ਕਿਉਂ ਕਿਹਾ ਕਿਉਂ ਨਾ ਕਹੀਏ ਕੱਲਾ ਕੱਲਾ ਪੰਜਾਬ ਅੱਜ ਬਰਬਾਦ ਸਭ ਤੋਂ ਵਧੀਆ ਸੂਬਾ ਹੋਵੇ ਪੰਜਾਬ ਤੁਸੀਂ 60 ਸਾਲ ਤੁਹਾਡਾ ਰਾਜ ਸੀ ਤੁਸੀਂ ਪੰਜਾਬ ਸੈਂਟਰ ਚ ਬਹਿ ਕੇ ਪੰਜਾਬ ਨੂੰ ਤਬਾਹ ਕੀਤਾ ਤੁਸੀਂ ਇੱਕ ਇੱਕ ਉਹਨੂੰ ਆਪਣੇ ਵੋਟ ਲੈਣ ਨੂੰ ਵੀ ਮinority ਦੇ ਉੱਤੇ ਕਿਵੇਂ ਖੇਡ ਕੇ ਤੁਸੀਂ ਵੋਟ ਲਈਏ ਤੁਸੀਂ ਵੋਟ ਲਈ ਹੈ ਉਸ ਜਿਵੇਂ ਤੁਸੀਂ ਹਿੰਦੂਆਂ ਨੂੰ ਮਰਾਇਆ ਹਿੰਦੂਆਂ ਦੇ ਪਰਿਵਾਰਾਂ ਨੂੰ ਮਰਾਇਆ ਟੈਰਰਿਸਟ ਬਣਾ ਕੇ ਤੁਸੀਂ ਸਿੱਖਾਂ ਨੂੰ ਮਰਾਇਆ ਇੱਧਰ ਸ਼ਾਂਤੀ ਕਰਨੀ ਪਈ ਪੰਜਾਬ ਦੇ ਜਿਹੜੇ ਸਰਕਾਰ ਆਈ ਉਹਨੂੰ ਥੋੜੇ ਕੰਡੇ ਬੀਜੇ ਹੋਏ ਜਿੱਥੇ ਤੁਸੀਂ ਪੰਜਾਬ ਨੂੰ ਬਾੜਿਆ 84 ਤੇ ਉਦੋਂ ਬਾਅਦ ਬਲੂ ਸਟਾਰ ਤੇ ਉਦੋਂ ਬਾਅਦ ਇੰਦਰਾ ਗਾਂਧੀ ਦਾ ਤੇ ਜਦੋਂ ਅਸੈਸੀਨੇਸ਼ਨ ਹੋਇਆ ਉਦੋਂ ਮਤ ਸਾਰਾ ਸੇਖ ਤਾਂ ਪੰਜਾਬ ਨੂੰ ਲੱਗਿਆ ਭਾਈ ਸਾਹਿਬ ਕਿੱਥੇ ਤੁਸੀਂ ਜਵਾਬ ਦੇ ਸਕਦੇ ਹੋ ਕੋਈ ਗੱਲ ਨਹੀਂ ਇਕੱਲੇ ਇਕੱਲੇ ਜਾ ਕੇ ਪਿੰਡ ਪਿੰਡ ਇਹ ਸਿੱਖਾਂ ਨੂੰ ਦੁਆਰਾ ਜਾ ਕੇ ਪੰਜਾਬੀਆਂ ਨੂੰ ਵੀ ਤੁਸੀਂ ਦੇਖੋ ਜੀ ਅੱਜ ਅੱਜ ਪੰਜਾਬ ਨਸ਼ੇ ਦੀ ਭੇਟ ਚੜੇ ਅੱਜ ਪੰਜਾਬ ਕਰਜ਼ੇ ਚ ਅੱਜ ਪੰਜਾਬ ਚ ਬੇਰੋਜ਼ਗਾਰੀ ਹੈ ਇਹ ਗਾਂਧੀ ਫੈਮਲੀ ਹੈ ਕਾਂਗਰਸ ਆ ਜੀ ਨੇ ਸਭ ਕੁਝ ਕੀਤਾ ਕਿ ਤੁਸੀਂ ਉਹ ਸਭ ਕੇ ਇਕੱਲੇ ਇਕੱਲੇ ਪਿੰਡ ਜਾ ਕੇ ਦੱਸਾਂਗੇ ਇਕੱਲੇ ਇਕੱਲੇ ਸਿੱਖ ਨੂੰ ਪੰਜਾਬੀ ਨੂੰ ਹਿੰਦੂ ਨੂੰ ਗੁਰਦੁਆਰੇ ਜਾ ਜਾ ਦੱਸਾਂਗੇ ਕਈ ਵਾਰ ਜਵਾਰਾ ਯਾਦ ਕਰਨੀ ਹੈ ਅਗਰ ਤੂੰ ਪੈਂਦੀਆਂ ਗੱਲਾਂ ਤੁਸੀਂ ਰਾਜਪਾਕ ਕਰਨੋਂਗੇ ਸਾਰਿਆਂ ਦੇ ਇਹ ਖੂਨ ਦੇ ਛਿੱਟੇ ਥੋੜੇ ਤੇ ਨੇ ਹੋਰ ਜੇ ਬੋਲੋਗੇ ਹੋਰ ਦੱਸ ਦੂੰਗਾ ਸਾਰੀ ਤੁਹਾਡੀਆਂ ਕਰਤੂਤਾਂ ਕੀ ਨੇ ਕੀ ਤੁਸੀਂ ਕਰਦੇ ਰਹੇ ਹੋ ਅੱਜ ਵੀ ਮੈਂ ਕਹਿੰਨਾ ਰਾਹੁਲ ਗਾਂਧੀ ਨੇ ਬਿਲਕੁਲ ਦੁਬਾਰਾ ਆਪਣੀ ਦਾਦੀ ਇੰਦਰਾ ਗਾਂਧੀ ਜੀ ਆਪਣੇ ਫਾਦਰ ਰਜੀਵ ਗਾਂਧੀ ਵਾਲਾ ਕੰਮ ਦੁਬਾਰਾ ਸਿੱਖਾ ਨੂੰ ਜਿਵੇਂ ਵਰਤਕੇ ਸਿੱਖਾ ਨੂੰ ਸ਼ਹੀਦ ਕਰਵਾਇਆ ਸ਼ਹੀਦ ਪੰਜਾਬ ਨੂੰ ਤਬਾਹ ਕੀਤਾ ਦੁਬਾਰਾ ਉਹੀ ਚਿੰਗਾਰੀ ਰਾਹੁਲ ਗਾਂਧੀ ਨੇ ਅਮਰੀਕਾ ਚ ਸਿੱਖਾਂ ਨੂੰ ਲਾਉਣ ਦੀ ਕੋਸ਼ਿਸ਼ ਕੀਤੀ ਆ ਦੇਸ਼ ਦੇ ਵਿੱਚ ਵੀ ਡਿਸਟੈਬਲਾਈਜ਼ ਹੋ ਜਾਣ ਸਿੱਖ ਬੇਚੈਨ ਹੋ ਜਾਣ ਸਿੱਖ ਸਿੱਖਾਂ ਨੂੰ ਦੁਸ਼ਮਣ ਬਣਾ ਦिए ਦੇਸ਼ ਦਾ ਉਹ ਕੋਸ਼ਿਸ਼ ਰਾਹੁਲ ਗਾਂਧੀ ਨੇ ਕੀਤੀ ਇੱਕ ਗੱਲ ਨੂੰ ਸਮਝੋ ਜਿਹੜਾ ਸਿੱਖਾਂ ਦੀ ਗੱਲ ਕਰਦੇ ਹੋ ਤੁਸੀਂ ਸਿੱਖੋ ਮੈਨੂੰ ਤਾਂ ਇਹ ਨਹੀਂ ਮੈਨੂੰ ਸ਼ਰਮ ਆਉਂਦੀ ਹੈ ਤੁਸੀਂ ਪੰਜਾਬ ਦੇ ਵਿੱਚ ਪਹਿਲਾਂ ਭਿੰਡਰਾਂ ਵਾਲਿਆਂ ਨੂੰ ਸਾਰਾ ਪਲੈਨਿੰਗ ਗਮਰਾਹ ਕਰਕੇ ਤੁਸੀਂ ਉਹਨਾਂ ਨੂੰ ਉਰੇ ਲੈ ਜਾਂਦੇ ਓਦੋਂ ਬਾਅਦ ਤੁਸੀਂ ਉਹਨਾਂ ਨਾਲ ਧੋਖਾ ਦੇ ਕੇ ਭਿੰਡਰਾਂ ਵਾਲਿਆਂ ਨੂੰ ਉਹਨਾਂ ਨੂੰ ਤੁਸੀਂ ਅੰਦਰ ਗੁਰਦੁਆਰਾ ਸਾਹਿਬ ਤੇ ਇਹ ਕਿਹਦਾ ਕੰਮ ਸੀ ਗਾਂਧੀ ਪਰਿਵਾਰ ਦਾ ਨਹੀਂਗਾ 인ਦਰਾ ਗਾਂਧੀ ਰਸ਼ੀਬ ਗਾਂਧੀ ਇਹ ਸੋਨੀਆ ਗਾਂਧੀ ਇਹ ਕਿਹਦਾ ਕਿਹਦਾ ਕੰਮ ਜੀ ਤੁਸੀਂ ਉਹ ਸਿੱਖਾਂ ਨੂੰ ਉਹ ਮੈਜ ਗਿਆਨ ਵੀ ਕਰਾਉਣਾ ਚਾਹੁੰਦਾ ਭੁੱਲ ਜਾਂਦੇ ਆ ਕਈ ਵਾਰ ਇਹ ਇਕੱਲੇ ਇਕੱਲੇ